ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਅ, ਅਸਥਾਨ ਤੇ, ਗੁਰਦੁਆਰਾ ਸਾਹਿਬ ਦੇ ਵਿੱਚ ਰਾਜਪੁਰਾ। ਇਹ ਗੁਰਦੁਆਰਾ ਸਾਹਿਬ ਰਾਜਪੁਰਾ ਸ਼ਹਿਰ ਦੇ ਵਿੱਚੋਂ ਦੀ ਜਦੋਂ ਆਪਾਂ ਲੰਘ ਕੇ ਅੱਗੇ ਜੀਰਕਪੁਰ ਨੂੰ ਜਾਂਦੇ ਹਾਂ, ਉਹ ਸ਼ਹਿਰ ਦੇ ਵਿੱਚ ਹੈ ਇਹ ਗੁਰਦੁਆਰਾ ਸਾਹਿਬ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਗੁਰਦੁਆਰਾ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਨੀਲਪੁਰ ਰਾਜਪੁਰਾ। ਇਤਿਹਾਸ ਤੁਸੀਂ ਇੱਥੋਂ ਵੀ ਸਕਰੀਨ ਦੇ ਉੱਪਰ ਅਸੀਂ ਲਾਈ ਹੈ ਫੋਟੋ ਖਿੱਚ ਕੇ, ਤਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਇਹ ਸਾਫ਼-ਸਾਫ਼ ਦਿਖਾਈ ਦੇ ਸਕੇ ਤੇ ਤੁਸੀਂ ਨਾਲ ਦੀ ਨਾਲ ਇਹਨੂੰ ਪੜ੍ਹ ਵੀ ਸਕੋ। ਆਹ ਸਾਰਾ ਇਤਿਹਾਸ ਲਿਖਿਆ ਹੋਇਆ। ਬਾਕੀ ਇਤਿਹਾਸ ਦੀ ਜਾਣਕਾਰੀ ਆਪਾਂ ਬਾਬਾ ਜੀ ਪਾਸੋਂ ਵੀ ਲਵਾਂਗੇ। ਆਹ ਜ਼ਰੂਰੀ ਸੂਚਨਾਵਾਂ ਲਿਖੀਆਂ ਹੋਈਆਂ, ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਵਾਉਣਾ ਹੈ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ, ਉਹਦੀ ਭੇਟਾ ਲਿਖੀ ਹੋਈ ਹੈ। ਇਹਦੇ ਨਾਲ ਹੀ ਬਾਬਾ ਜੀ ਦਾ ਖੇੜਾ ਬਣਿਆ ਹੋਇਆ ਹੈਗਾ, ਜਿੱਥੇ ਕਿ ਸੰਗਤਾਂ ਮੱਥਾ ਟੇਕਦੀਆਂ ਨੇਗੀਆਂ। ਆ ਤੁਸੀਂ ਦੇਖ ਸਕਦੇ ਹੋ, ਇਹ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਬਣਿਆ ਹੋਇਆ ਖੇੜਾ। ਆ ਸਾਰਾ ਏਰੀਆ ਜਿਹੜਾ ਤੁਹਾਨੂੰ ਇਸ ਟਾਈਮ ਸਕਰੀਨ ਦੇ ਉੱਪਰ ਦਿਖ ਰਿਹਾ। ਇਸ ਦੇ ਨਾਲ ਹੀ ਜਦੋਂ ਆਪਾਂ ਥੋੜ੍ਹਾ ਅੱਗੇ ਆਉਂਦੇ ਹਾਂ ਤਾਂ ਇਹ ਦਫ਼ਤਰ ਆ ਗਿਆ, ਗੁਰਦੁਆਰਾ ਕਮੇਟੀ ਦਾ ਦਫ਼ਤਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਵਾਲਾ ਜਿਹੜਾ ਗੇਟ ਹੈਗਾ, ਉਹ ਬਾਜ਼ਾਰ ਵਾਲੀ ਸਾਈਡ ਖੁੱਲ੍ਹਦਾ। ਆਹ ਸਾਰਾ ਖੁੱਲ੍ਹਾ ਏਰੀਆ ਗੁਰਦੁਆਰਾ ਸਾਹਿਬ ਦਾ। ਇੱਥੇ ਪਾਰਕਿੰਗ ਦੀ ਸੁਵਿਧਾ ਹੈਗੀ ਹੈ, ਬਹੁਤ ਖੁੱਲ੍ਹਾ ਡੁੱਲ੍ਹਾ ਏਰੀਆ। ਇੱਥੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਇੰਟਰ ਕਰਦੇ ਹਾਂ। ਆਹ ਸਾਹਮਣੇ ਜਿਹੜਾ ਤੁਸੀਂ ਗੇਟ ਦੇਖਦੇ ਹੋ, ਇਹ ਦਰਬਾਰ ਸਾਹਿਬ ਦੇ ਵਿੱਚ ਜਾਣ ਲਈ ਹੈ। ਹੁਕਮਨਾਮਾ ਇੱਥੇ ਲਿਖਿਆ ਜਾਂਦਾ ਹੈ। ਆਹ ਸਾਹਮਣੇ ਤੁਸੀਂ ਸੰਗਰਾਂਦ, ਦਸਵੀਂ, ਪੂਰਨਮਾਸੀ, ਮੱਸਿਆ, ਉਹਦੀਆਂ ਡੇਟਾਂ ਲਿਖੀਆਂ ਜਾਂਦੀਆਂ। ਇੱਥੋਂ ਸਿਰ ਢੱਕਣ ਵਾਸਤੇ ਕੱਪੜਾ ਲਿਆ ਜਾ ਸਕਦਾ ਹੈਗਾ। ਇਹ ਪੁਰਾਤਨ ਖੂਹ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ। ਆ ਉੱਪਰੋਂ ਜਾਲ ਪਾ ਕੇ ਢਕਿਆ ਹੋਇਆ। ਇਹ ਪੁਰਾਣਾ ਖੂਹ ਹੈ ਬਾਬਾ ਜੀ ਦੇ ਦੱਸਣ ਮੁਤਾਬਕ। ਉਹ ਸਾਹਮਣੇ ਆਰ ਓ ਲੱਗਿਆ ਹੋਇਆ ਠੰਡੇ ਪਾਣੀ ਵਾਸਤੇ, ਵਾਟਰ ਕੂਲਰ ਲੱਗਿਆ ਹੋਇਆ। ਅੱਜ ਲਾਈਟ ਦੀ ਸੁਵਿਧਾ ਵਾਸਤੇ ਜਨਰੇਟਰ ਰੱਖਿਆ ਹੋਇਆ ਹੈ। ਆ ਸੰਗਤ ਜੀ, ਦਰਬਾਰ ਸਾਹਿਬ ਹੈ, ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਕਰੋ ਜੀ ਦਰਸ਼ਨ। ਅਸੀਂ ਪਹਿਲਾਂ ਬਾਬਾ ਜੀ ਤੋਂ ਇਹ ਪਰਮਿਸ਼ਨ ਲਈ, ਪੁੱਛਿਆ ਉਹਨਾਂ ਨੂੰ ਵੀ ਖਾਲਸਾ ਜੀ, ਦਰਬਾਰ ਸਾਹਿਬ ਦੀ ਵੀਡੀਓ ਬਣਾ ਸਕਦੇ ਹਾਂ? ਤਾਂ ਜਦੋਂ ਉਹਨਾਂ ਨੇ ਸਾਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ, ਫਿਰ ਅਸੀਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਵੀਡੀਓ ਬਣਾਈ ਹੈ। ਆਹ ਦਰਬਾਰ ਸਾਹਿਬ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਵਧੀਆ ਦਰਬਾਰ ਸਾਹਿਬ, ਬਹੁਤ ਸੋਹਣਾ ਬਣਿਆ ਹੋਇਆ।
ਇੱਥੋਂ ਤੁਸੀਂ ਪਾਠ ਕਰਨ ਵਾਸਤੇ ਗੁਟਕਾ ਸਾਹਿਬ ਲੈ ਸਕਦੇ ਹੋ। ਰੁਮਾਲਾ ਸਾਹਿਬ ਵੀ ਉਰੇ ਪਏ ਨੇਗੇ। ਆਹ ਦੇਖੋ, ਵਾਹਿਗੁਰੂ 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 ਵਾਹਿਗੁਰੂ। ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਜੀ ਸੀ ਬਾਬਾ ਜੀ, ਉਹਨਾਂ ਦਾ ਸੁਭਾਅ ਵੀ ਬਹੁਤ ਜ਼ਿਆਦਾ ਵਧੀਆ ਸੀ। ਬਹੁਤ ਪਿਆਰ ਅਤੇ ਸਤਿਕਾਰ ਨਾਲ ਮਿਲਦੇ ਸੀ ਬਾਬਾ ਜੀ ਅਤੇ ਉਹਨਾਂ ਨੇ ਕਾਫੀ ਜਾਣਕਾਰੀ ਇਤਿਹਾਸ ਬਾਰੇ ਦਿੱਤੀ। ਇੱਥੋਂ ਪ੍ਰਸ਼ਾਦ ਲੈ ਸਕਦੇ ਹੋ ਜੀ। ਜੋਤ ਚੱਲ ਰਹੀ ਹੈ। ਆਹ ਸਥਾਨ ਸੰਗਤ ਜੀ ਜੋ ਤੁਸੀਂ ਦੇਖ ਰਹੇ ਹੋ, ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੀ ਯਾਦ ਵਿੱਚ ਪੁਰਾਤਨ ਸਥਾਨ ਬਣਿਆ ਹੋਇਆ। ਕਰੋ ਜੀ ਦਰਸ਼ਨ। ਦਰਬਾਰ ਸਾਹਿਬ ਹੀ ਬਾਬਾ ਜੀ ਬੈਠੇ ਨੇ। ਬਾਕੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ ਜੀ ਆਪਾਂ ਬਾਬਾ ਜੀ ਪਾਸੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਪਵਿੱਤਰ ਸਥਾਨ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਸਾਹਿਬ ਜੀ ਦੇ, ਜੋ ਇੱਥੋਂ ਦਾ ਸਥਾਨ ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ ਛੇ ਹਜ਼ਾਰ ਸਿੰਘਾਂ ਦੇ ਸਿਰਾਂ ਦਾ ਸੰਸਕਾਰ ਕਰਕੇ ਬਾਬਾ ਸੁੱਖਾ ਸਿੰਘ ਸਾਹਿਬ ਜੀ ਅਲੀ ਮਾਜਰੇ ਜੋ ਸ਼ੰਭੂ ਗੁਰਦੁਆਰਾ ਸਾਹਿਬ ਹੈ, ਸ਼ਹੀਦਾਂ ਦਾ ਗੁਰਦੁਆਰਾ, ਜਿੱਥੇ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਕੀਤਾ। ਬਾਬਾ ਜੀ ਉਸ ਪਵਿੱਤਰ ਸਥਾਨ ਤੇ ਸਿੰਘਾਂ ਦੇ ਸੰਸਕਾਰ ਕਰਕੇ, ਸਿਰਾਂ ਦਾ ਸੰਸਕਾਰ ਕਰਕੇ ਇਸ ਪਵਿੱਤਰ ਸਥਾਨ ਤੇ ਪਹੁੰਚੇ, ਇੱਥੇ ਬੰਦਗੀ ਕੀਤੀ ਔਰ ਬਾਬਾ ਸੁੱਖਾ ਸਿੰਘ ਸਾਹਿਬ ਜੀ ਨੇ ਇੱਥੇ ਹੀ ਆਪਣਾ ਚੋਲਾ ਛੱਡਿਆ, ਬੰਦਗੀ ਕੀਤੀ। ਇੱਥੇ ਬੜੀ ਸੰਗਤਾਂ ਆਉਂਦੀਆਂ, ਦੂਰੋਂ ਦਰਾਡੋਂ ਬੜੀ ਸੰਗਤਾਂ ਆਉਂਦੀਆਂ ਤੇ ਇੱਥੇ ਇਸ ਸਥਾਨ ਤੇ ਦਸਵੀਂ ਦਾ ਦਿਹਾੜਾ, ਸੰਗਰਾਂਦ ਦਾ ਦਿਹਾੜਾ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ, ਵਿਸਾਖੀ ਦਾ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਹਰ ਗੁਰੂ ਸਾਹਿਬਾਨਾਂ ਦਾ ਦਿਹਾੜਾ ਮਨਾਇਆ ਜਾਂਦਾ ਹੈ। ਔਰ ਇਸ ਸਥਾਨ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਨਗਰ ਕੀਰਤਨ ਵੀ ਕੱਢਿਆ ਜਾਂਦਾ ਹੈ ਬੜੀ ਧੂਮ-ਧਾਮ ਦੇ ਨਾਲ। ਮਹਾਨ ਨਗਰ ਕੀਰਤਨ ਦੇ ਰੂਪ ਦੇ ਵਿੱਚ ਬੜੀਆਂ ਸੰਗਤਾਂ ਦਾ ਇਕੱਠ, ਠਾਠਾਂ ਮਾਰਦਾ ਇਕੱਠ, ਇੱਥੇ ਬਹੁਤ ਸੰਗਤਾਂ ਆਉਂਦੀਆਂ ਨੇ। ਔਰ ਦੂਜਾ ਇੱਥੇ ਇਸ ਸਥਾਨ ਤੇ ਬਾਬਾ ਜੀ ਦੇ ਪਵਿੱਤਰ ਸਥਾਨ ਤੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ, ਕੀਰਤਨ ਔਰ ਗੱਤਕਾ ਸਿਖਲਾਈ ਵੀ ਦਿੱਤੀ ਜਾਂਦੀ ਹੈ। ਇਹ ਬੜੀ ਮਹਾਨ ਕਿਰਪਾ ਹੈ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੀ, ਜੋ ਇਸ ਪਵਿੱਤਰ ਸਥਾਨ ਨੂੰ ਭਾਗ ਲਾਏ, ਨੀਲਪੁਰ ਦੀ ਇਲਾਕਾ ਦੀ ਇਹ ਸੰਗਤਾਂ ਨੂੰ ਉਤਾਰਿਆ।
ਅਸੀਂ ਕੋਟਾਨ ਕੋਟ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ ਧੰਨ ਪਿਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨ ਧੰਨ ਸ਼ਹੀਦ ਬਾਬਾ ਸੁੱਖਾ ਸਾਹਿਬ ਜੀ ਦਾ, ਜੋ ਇਸ ਸਥਾਨ ਪਵਿੱਤਰ ਸਥਾਨ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਦੋਂ ਆਪਾਂ ਬਾਬਾ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਦੂਸਰੇ ਪਾਸੇ ਜਾਂਦੇ ਹਾਂ ਸੜਕ ਕ੍ਰਾਸ ਕਰਕੇ, ਤਾਂ ਸਾਹਮਣੇ ਨਾਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ। ਸਾਹਮਣੇ ਖੰਡਾ ਸਾਹਿਬ ਲੱਗਿਆ ਹੋਇਆ ਆ। ਹੁਣ ਬਾਬਾ ਜੀ ਸਾਨੂੰ ਲੈ ਕੇ ਚੱਲੇ ਨੇ ਨਾਲ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਉਹ ਸਾਹਮਣੇ ਤੁਸੀਂ ਜੋ ਦੇਖ ਰਹੇ ਹੋ ਦਰਬਾਰ ਸਾਹਿਬ ਦਾ ਰਸਤਾ, ਜਿੱਥੋਂ ਦੀ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਜਾਂਦੇ ਹਾਂ। ਇਹ ਇਸ ਸਾਈਡ ਜੋੜੇ ਧਰਨ ਵਾਸਤੇ ਜਗ੍ਹਾ ਬਣੀ ਹੋਈ ਹੋਈ ਹੈ, ਇੱਥੇ ਜੋੜੇ ਜਮ੍ਹਾਂ ਕਰਵਾਏ ਜਾ ਸਕਦੇ ਆ। ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ। ਉਹ ਸਾਹਮਣੇ ਜਿਹੜੇ ਤੁਸੀਂ ਕਾਰ ਸੇਵਾ ਚੱਲਦੀ ਸੀਗੀ, ਉਹ ਕਮਰੇ ਬਣੇ ਹੋਏ ਆ, ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਬਾਹਰਲਾ ਦਰਬਾਰ ਸਾਹਿਬ ਹੈ। ਇਹ ਬਾਬਾ ਜੀ ਨੇ ਜਿਹੜੇ ਸਾਨੂੰ ਜਾਣਕਾਰੀ ਦੇ ਰਹੇ ਸੀਗੇ। ਜੂਨ ਚੁਰਾਸੀ ਦੇ ਘੱਲੂਘਾਰੇ ਦਾ ਬੋਰਡ ਲੱਗਿਆ ਹੋਇਆ। ਇੱਕ ਬਾਬਾ ਜੀ ਉਹ ਜਾਂਦੇ ਨੇ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਪਿਆਰ ਅਤੇ ਸਤਿਕਾਰ ਨਾਲ ਪ੍ਰਸ਼ਾਦਾ ਵੀ ਛਕਵਾਇਆ ਅਤੇ ਬਹੁਤ ਪਿਆਰ ਨਾਲ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਆਹ ਮਾਤਾ ਜੀ ਔਰ ਮਿੱਠੇ ਪਾਣੀ ਦੀ ਛਬੀਲ ਇਹਨਾਂ ਨੇ ਲਾਈ ਹੋਈ ਸੀ। ਅੱਜ ਦਾ ਫਰਮਾਨ ਇਹ ਤੁਸੀਂ ਪੜ੍ਹ ਵੀ ਸਕਦੇ ਹੋ ਜੀ ਇੱਥੋਂ। ਇਹ ਦੇਖੋ ਜੀ ਦਰਬਾਰ ਸਾਹਿਬ, ਦਰਬਾਰ ਸਾਹਿਬ ਦੇ ਅੰਦਰ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਆਹ ਕਾਰ ਪਾਰਕਿੰਗ ਬਣੀ ਹੋਈ ਹੈ ਜੀ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ। ਹਾਂ, ਤੁਸੀਂ ਦੇਖ ਸਕਦੇ ਹੋ ਇਹ ਸਾਰੀ ਕਾਰ ਪਾਰਕਿੰਗ ਹੈ। ਕਾਫੀ ਖੁੱਲ੍ਹਾ ਡੁੱਲ੍ਹਾ ਏਰੀਆ। ਇੱਧਰਲੇ ਪਾਸੇ ਵੀ ਬਾਬਾ ਜੀ ਦੱਸ ਰਹੇ ਸੀ ਵੀ ਇਹ ਸਾਰਾ ਏਰੀਆ ਜਿਹੜਾ ਇਹ ਗੱਡੀਆਂ ਦੀ ਪਾਰਕਿੰਗ ਵਾਸਤੇ ਹੀ ਹੈ। ਆਹ ਜਿਹੜੀ ਖੁੱਲ੍ਹੀ ਜਗ੍ਹਾ ਪਈ ਹੈ, ਇਹਦਾ ਬਾਗਲ ਵੱਜਿਆ ਹੋਇਆ, ਹਮ ਗੇਟ ਰੱਖਿਆ ਹੋਇਆ। ਇਹ ਬਾਬਾ ਜੀ ਦੱਸ ਰਹੇ ਸੀ ਵੀ ਇੱਥੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਫਿਰ ਗੱਡੀਆਂ ਨੂੰ ਖੜ੍ਹਨ ਨੂੰ ਮੁਸ਼ਕਿਲ ਆਉਂਦੀ ਸੀਗੀ ਅਤੇ ਉਸ ਦੇ ਲਈ ਫਿਰ ਇਹ ਬਹੁਤ ਖੁੱਲ੍ਹਾ ਡੁੱਲ੍ਹਾ ਪਾਰਕਿੰਗ ਵਾਸਤੇ ਏਰੀਆ ਬਣਾਇਆ ਹੋਇਆ।
ਆ ਇੱਧਰਲੇ ਪਾਸੇ ਲੰਗਰ ਹਾਲ ਦੀ ਇਮਾਰਤ ਬਣ ਰਹੀ ਹੈ ਜੀ।
ਸੰਗਤ ਜੀ, ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਡਿਉਢੀ ਸਾਹਿਬ ਬਣੀ ਹੋਈ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਇੰਟਰ ਕਰਨ ਦਾ ਮੇਨ ਰਸਤਾ ਹੈ। ਬਾਕੀ ਅਸੀਂ ਤੁਹਾਨੂੰ
ਵੀਡੀਓ ਦੇ ਵਿੱਚ ਕਿਸੇ ਨਾ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਕਰਵਾਉਂਦੇ ਰਹਿੰਦੇ ਹਾਂ, ਅਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦਿਓ ਜੀ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।